ਕੁੜੀਆਂ ਦੀ ਹਮੇਸ਼ਾ ਇੱਕ ਗੱਲ ਦੀ ਜ਼ਰੂਰ ਹੁੰਦੀ ਆ ਲੜਾਈ ਵੀ ਇਹ ਮੈਨੂੰ ਪਿਆਰ ਨਹੀਂ ਕਰਦਾ, ਇਹ ਮੇਰਾ ਸਤਿਕਾਰ ਨਹੀਂ ਕਰਦਾ, ਇਹ ਮੇਰੇ ਨਾਲ ਲੜਦਾ ਰਹਿੰਦਾ। ਪਰ ਵੀ ਇੱਥੇ ਕੰਮ ਕਿਤੇ ਹੋਰ ਉਲਟ ਹੋ ਗਿਆ। ਕਿਉਂ ਹੋ ਗਿਆ? ਕਹਿੰਦੇ ਵੀ ਇਹਦੀ ਘਰ ਵਾਲੀ ਆ ਬੰਦੇ ਦੀ, ਕਹਿੰਦੀ ਜੀ ਮੈਨੂੰ ਇਹ ਪਿਆਰ ਹੀ ਬਾਹਲਾ ਕਰਦਾ ਤੇ ਮੇਰੇ ਨਾਲ ਲੜਦਾ ਨਹੀਂ, ਮੇਰੀ ਜ਼ਿੰਦਗੀ 'ਚ ਰਸ ਨਹੀਂ ਭਰਦਾ। ਕਿਉਂ ਨਹੀਂ ਭਰਦਾ? ਵੀ ਇਹ ਮੇਰੇ ਨਾਲ ਰੁੱਸੇ, ਮੈਂ ਇਹਦੇ ਨਾਲ ਰੁੱਸਾਂ, ਇਹ ਮੈਨੂੰ ਮਨਾਵੇ, ਸਾਡੇ 'ਚ ਲੜਾਈ ਝਗੜਾ ਹੋਵੇ, ਮਾੜੀ ਮੋਟੀ ਨਿੰਦਾ ਚੁਗਲੀ ਹੋਵੇ, ਸਾਡੇ 'ਚ ਕੁਝ ਵੀ ਹੋਵੇ, ਪਰ ਇਹ ਮੈਨੂੰ ਪਿਆਰ ਹੀ ਕਰੀ ਜਾਂਦਾ, ਮੈਨੂੰ ਪਿਆਰ ਹੀ ਕਰੀ ਜਾਂਦਾ, ਵੀ ਮੇਰਾ ਮਨ ਅੱਕਿਆ ਪਿਆ ਵੀ ਇਹੋ ਜਿਹੇ ਪਿਆਰ ਤੋਂ। ਮੇਰੀ ਜ਼ਿੰਦਗੀ ਐਂ ਲੱਗਦੀ ਹੈ ਜਿਵੇਂ ਇੱਕ ਲੀਹ ਤੇ ਚੱਲੀ ਜਾਂਦੀ ਆ, ਵੀ ਨਾ ਉਤਰਾਅ ਚੜ੍ਹਾਅ ਨਹੀਂ ਆਉਂਦੇ, ਕਿਉਂਕਿ ਕੁੜੀ ਇੱਕ ਰੋਮਾਂਸ ਭਾਲਦੀ ਆ। ਬੰਦਾ ਕਹਿੰਦਾ ਵੀ ਰੋਮਾਂਸ ਮੈਂ ਹੁਣ ਕਿੰਨਾ ਕੁ ਕਰੀ ਜਾਵਾਂ, ਮੈਂ ਘਰੋਂ ਕੰਮ ਤੇ ਕੰਮ ਤੋਂ ਘਰੇ ਵੀ ਆ ਕੇ ਇਹਦੇ ਨੂੰ ਵੀ ਟਾਈਮ ਦਿੰਦਾ, ਇਹਦੇ ਨਾਲ ਹੱਸਦਾ ਖੇਡਦਾ ਵੀ ਆ। ਜੇ ਅਸੀਂ ਰੁੱਸੇ ਰਵਾਂਗੇ ਤੇ ਮੇਰੀ ਜ਼ਿੰਦਗੀ ਕੀ ਹੋਊਗੀ? ਬਈ ਇਹ ਗੱਲ ਤਾਂ ਹੈਗੀ ਆ, ਜਿਹਦੇ ਘਰੇ ਕਲੇਸ਼ ਆ ਬਈ ਉਹਦਾ ਜ਼ਿੰਦਗੀ ਕਹਿੰਦੇ ਹੁੰਦੇ ਆ ਨਰਕ ਬਣ ਜਾਂਦੀ ਹੈ, ਘਰ ਨਰਕ ਬਣ ਜਾਂਦਾ। ਜਿਹਦੇ ਘਰੇ ਲੜਾਈ ਨਹੀਂ, ਪਿਆਰ ਆ, ਤੇ ਉਹ ਸਵਰਗ ਬਣ ਜਾਂਦਾ। ਬਸ ਇੱਥੇ ਹੀ ਮੈਟਰ ਕਰਦਾ ਵੀ ਇਹਦੀ ਸੋਚ ਨੂੰ ਕੀ ਹੋਇਆ ਵਾ। ਬਾਈ ਦੀ ਆਪਾਂ ਬਾਈ ਨਾਲ ਗੱਲ ਕਰਾਂਗੇ, ਜਿਹੜੇ ਬਾਈ ਦੀ ਘਰ ਵਾਲੀ ਤੋਂ ਤਲਾਕ ਮੰਗਦੀ ਆ, ਕਹਿੰਦੀ ਮੈਨੂੰ ਪਿਆਰ ਨਾ ਕਰ, ਮੇਰੇ ਨਾਲ ਲੜ ਵੀ, ਮੇਰੇ ਨਾਲ ਝਗੜ ਵੀ, ਮੈਨੂੰ ਰੁੱਸੀ ਨੂੰ ਮਨਾ ਵੀ। ਤੇ ਆਪਾਂ ਬਾਈ ਨਾਲ ਗੱਲ ਕਰਦਾ ਆ। ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਕਈ ਵਾਰੀ ਜਦੋਂ ਵਿਆਹ ਹੁੰਦੇ ਆ, ਕਹਿੰਦੇ ਹੁੰਦੇ ਆ ਵੀ ਵਿਆਹ ਵਾਲਾ ਲੱਡੂ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਕਿਉਂ ਇਹ ਕਹਾਵਤ ਇਹ ਹੁੰਦੀ ਆ ਬਾਈ ਵੀ ਜਿਹੜਾ ਬੰਦਾ ਕਈ ਵਾਰੀ ਤਾਰਾਂ ਸਿੱਧੀਆਂ ਜੁੜ ਜਾਣ ਤੇ ਉੱਥੇ ਘਰ ਵਰਗਾ ਮਾਹੌਲ ਸਵਰਗ ਬਣ ਜਾਂਦਾ। ਜੇ ਕਈ ਵਾਰੀ ਤਾਰ ਗਲਤ ਜੁੜ ਜੇ ਤਾਂ ਉੱਥੇ ਘਰੇ ਕਲੇਸ਼ ਰਹਿੰਦਾ, ਘਰੇ ਲੜਾਈ ਰਹਿੰਦੀ ਆ, ਕੁਝ ਵੀ ਹੁੰਦਾ, ਉੱਥੇ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ। ਨਾ ਤਾਂ ਉੱਥੇ ਜਨਾਨੀ ਦੀ ਜ਼ਿੰਦਗੀ ਸਹੀ ਰਹਿੰਦੀ ਹੈ ਤੇ ਨਾ ਉੱਥੇ ਬੰਦੇ ਦੀ ਰਹਿੰਦੀ ਆ। ਬਾਈ ਨਾਲ ਗੱਲ ਕੀ ਹੋਈ ਆ, ਕਹਿੰਦਾ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਵੀ ਤੂੰ ਮੇਰੇ ਨਾਲ ਲੜਦਾ ਨਹੀਂ, ਮੈਨੂੰ ਤੂੰ ਪਿਆਰ ਹੀ ਨਹੀਂ ਕਰਦਾ, ਤੇ ਇਸੇ ਗੱਲ ਕਰਕੇ ਉਹ ਤਲਾਕ ਮੰਗ ਰਹੀ ਆ। ਕਿਉਂ ਜਾਂ ਬੁੜੀਆਂ ਦੀਆਂ ਚੱਕਾਂ ਚ ਆਈ ਕੁਝ ਵੀ ਹੋਈ, ਗੱਲਬਾਤ ਕੀ ਆ, ਕੀ ਮਸਲਾ ਵਾ, ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਕੀ ਰੌਲਾ ਪਿਆ ਤੁਹਾਡੇ, ਕੀ ਗੱਲਬਾਤ ਹੋਈ?
ਰੌਲਾ ਬਾਈ ਮੇਰੇ ਘਰ ਵਾਲੀ ਆ, 3 ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ।
ਵਿਆਹ ਹੋਏ ਨੂੰ ਤੁਹਾਨੂੰ 3 ਸਾਲ ਹੋ ਗਏ?
ਹਾਂ, 3-4 ਸਾਲ ਹੋ ਗਏ। ਮੇਰੇ ਘਰ ਵਾਲੀ ਹੁਣ ਬਾਈ ਪਹਿਲਾਂ ਤਾਂ ਸਹੀ ਸੀਗੀ, ਠੀਕ ਆ। ਹੁਣ ਉਹ ਲੋਕਾਂ ਦੀਆਂ ਚੱਕਾਂ ਚ ਆ ਕੇ, ਠੀਕ ਆ, ਲੋਕਾਂ ਦੀਆਂ ਬੁੜੀਆਂ ਮਗਰ ਲੱਗ ਕੇ ਮੈਨੂੰ ਕਹਿੰਦੀ ਆ ਵੀ ਤੂੰ ਮੈਨੂੰ ਪਿਆਰ ਨਹੀਂ ਕਰਦਾ।
ਕਿਉਂ ਪਿਆਰ ਕਾਹਤੋਂ ਨਹੀਂ ਕਰਦਾ?
ਕੀ ਪਤਾ, ਕਹਿੰਦੀ ਤੂੰ ਮੇਰੇ ਨਾਲ ਲੜਦਾ ਨਹੀਂ।
ਅੱਛਾ, ਤਾਂ ਕਹਿੰਦੀ ਲੜਦਾ ਨਹੀਂ ਹੈ।
ਹਾਂ, ਲੜਦਾ ਨਹੀਂ।
ਹਾਂ।
ਮੈਂ ਕਿਹਾ ਵੀ ਲੜਾਈ ਤਾਂ ਜਿੰਨੀ ਮਰਜ਼ੀ ਕਰ ਲਾ, ਠੀਕ ਆ, ਵੀ ਮੈਂ ਲੜਾਈ ਕਰਕੇ ਕੀ ਫਾਇਦਾ?
ਨਹੀਂ, ਉਹ ਕਹਿੰਦੀ ਹੈ ਵੀ ਜੇ ਲੜੋਗੇ ਤਾਂ ਤਾਂ ਹੀ ਪਿਆਰ ਵੱਧਦਾ।
ਹਾਂ, ਉਹ ਕਹਿੰਦੀ ਜੇ ਲੜੋਗੇ, ਕਹਿੰਦੀ ਫੇਰ ਹੀ ਪਿਆਰ ਵੱਧਦਾ ਕਹਿੰਦੀ।
ਅੱਛਾ।
ਹਾਂ।
ਜਾਣੀ ਕਿ ਤੂੰ 3-4 ਸਾਲ ਹੋ ਗਏ ਲੜੇ ਹੀ ਨਹੀਂ?
ਲੜਿਆ ਹੀ ਨਹੀਂ ਬਈ ਜਮਾਂ ਵੀ।
ਤੇ ਫਿਰ ਤੂੰ ਪਿਆਰ 'ਚ ਹੀ ਭਿੱਜਿਆ ਵਾ।
ਹਾਂ, ਪਿਆਰ 'ਚ ਹੀ ਭਿੱਜਿਆ।
ਵੀ ਮੰਨ ਕੇ ਚੱਲ ਜਿਹੜਾ ਹੁਣ ਤੂੰ ਕੋਈ ਚੀਜ਼ ਮੰਗਦੀ ਆ, ਕੁਝ ਵੀ ਮੰਗਦੀ ਆ, ਸੂਟ ਮੰਗਦੀ ਆ, ਮੇਕਅਪ ਦਾ ਸਮਾਨ ਮੰਗਦੀ ਆ, ਕੁਝ ਵੀ ਮੰਗਦੀ ਆ, ਤੂੰ ਪਹਿਲੇ ਬੋਲ ਤੇ ਉਹਨੂੰ ਲਿਆ ਦਿੰਦਾ?
ਬਾਈ ਸੂਟਾਂ ਦੀ ਕੀ ਗੱਲ ਕਰਦਾ, ਘੱਟੋ ਘੱਟ 10-20 ਹਜ਼ਾਰ ਰੁਪਏ ਦੀ ਸ਼ੂਟਿੰਗ ਕਰ ਲੈਂਦੀ ਆ ਉਹ।
ਸ਼ੋਪਿੰਗ ਕਰਨੀ।
ਹਾਂ। ਤੇ ਉਸ ਤੋਂ ਬਾਅਦ ਲੀੜਾ ਕੱਪੜਾ ਉਹਨੂੰ ਖੁੱਲ੍ਹਾ, ਉਹਨੂੰ ਟਾਈਮ ਵਾਧੂ ਦੇਈਦਾ। ਉਹ ਹੁਣ ਬਾਈ ਲੋਕਾਂ ਦੇ ਮਗਰ ਲੱਗੇ ਫਿਰਦੇ, ਮੈਂ ਦੱਸ ਕੀ ਕਰਾਂ।
ਬਾਈ ਦਾ ਮਸਲਾ ਬਈ ਉਲਝ ਗਿਆ, ਕਹਿੰਦਾ ਵੀ ਇਹ ਕਹਿੰਦੀ ਆ ਵੀ ਮੇਰੇ ਨਾਲ ਤੂੰ ਲੜਦਾ ਨਹੀਂ। ਕਹਿੰਦਾ ਮੈਨੂੰ 3-4 ਸਾਲ ਹੋ ਗਏ ਵਿਆਹ ਹੋਏ ਨੂੰ, ਮੈਂ ਇਹਨੂੰ ਸਭ ਕੁਝ ਲੈ ਕੇ ਦਿੰਦਾ, ਸੂਟ ਲੈ ਕੇ ਦੇ ਦਿੰਦਾ, ਕੋਈ ਇਹਨੂੰ ਕੋਈ ਮੇਕਅਪ ਦਾ ਸਮਾਨ ਹੁੰਦਾ ਉਹ ਲੈ ਕੇ ਦੇਈਦਾ, ਕੋਈ ਖਾਣ ਪਾਣ ਨੂੰ ਚੀਜ਼ ਮੰਗਦੀ ਆ, ਭਲਾ ਅੱਧੀ ਰਾਤ ਮੰਗ ਲਏ, ਮੈਂ ਤਾਂ ਵੀ ਹਾਜ਼ਰ ਕਰਦਾ ਵੀ ਨਹੀਂ ਯਾਰ, ਵੀ ਇਹ ਅਕਸਰ ਆਪਦਾ ਬਗਾਨਾ ਘਰ ਛੱਡ ਕੇ ਆਈ, ਆਪਦੇ ਮਾਂ ਪਿਓ ਦੇ ਘਰੋਂ ਆਈ, ਸਾਡੇ ਘਰੇ ਆਈ ਹੈ ਕਿ ਸਾਡੇ ਘਰ ਦਾ ਜੀ ਬਣ ਗਈ ਇਹ, ਵੀ ਇਹਨੂੰ ਮੈਂ ਪਿਆਰ ਕਰਾਂ। ਪਰ ਉਹ ਜਨਾਨੀ ਦੀ ਮੱਤ ਪੁੱਠੀ, ਕਹਿੰਦੀ ਜੀ ਮੇਰੇ ਨਾਲ ਲੜਦਾ ਨਹੀਂ। ਲੜਦਾ ਕਿਉਂ ਨਹੀਂ? ਕਿ ਇਹ ਕਹਿੰਦਾ ਵੀ ਲੜਾਈ 'ਚ ਕੀ ਫਾਇਦਾ। ਉਹ ਕਹਿੰਦੀ ਜੇ ਲੜਾਈ ਹੋਊ ਫੇਰ ਹੀ ਪਿਆਰ ਵੱਧਦਾ। ਫਿਰ ਇਹ ਉਹਨੂੰ ਕਿਹਨੇ ਸਿਖਾਤਾ ਵੀ ਅੱਜ ਲੜਾਈ ਹੋਊ ਪਿਆਰ ਵਧੂਗਾ?
ਬਈ ਉੱਥੇ ਸਾਡੇ ਘਰਾਂ ਦੀਆਂ ਆਸ ਗੁਆਂਢ ਦੀਆਂ ਬੁੜੀਆਂ, ਹੁਣ ਤੈਨੂੰ ਪਤਾ ਹੀ ਆ ਵੀ ਮਸਾਂ ਕਿਸੇ ਦਾ ਵਿਆਹ ਹੁੰਦਾ ਯਾਰ, ਚੱਕ ਜਾ ਕੇ ਘਰ ਪਟਾ ਦਿੰਦੀਆਂ ਬੁੜੀਆਂ।
ਤੇ ਫਿਰ ਤੂੰ ਐਂ ਕਰ ਨਾ, ਤੂੰ ਫਿਰ ਜੇ ਉਹ ਲੜਾਈ ਭਾਲਦੀ ਹੈ, ਫਿਰ ਇੱਕ ਦਿਨ ਸੱਟ ਲਾ ਫੜ ਕੇ।
ਮੈਂ ਕਹਿਣਾ ਕੀ ਬਈ ਯਾਰ, ਮੁੜ ਕੇ ਮੇਰਾ ਘਰ ਪੱਟਿਆ ਜਾਊ ਯਾਰ।
ਵਧਾ ਲਾ ਪਿਆਰ। ਤੇ ਪਿਆ ਹੁਣ ਘਰ ਤਾਂ ਤੇਰਾ ਹੁਣ ਵੀ ਤਲਾਕ ਮੰਗੀ ਜਾਂਦੀ ਆ, ਕੀ ਪਤਾ ਕੁੱਟ ਕੇ ਲੋਟ ਆ ਜੇ।
ਹਾਂ, ਫਿਰ ਦੇਖਦੇ ਆ, ਨਹੀਂ ਫਿਰ ਦੇਖਾਂਗੇ ਆਈ ਤਾਂ ਕਹਾਣੀ ਹਿਸਾਬ ਚ।
ਇਹ ਮੱਤ ਕਾਹਤੋਂ ਇੰਨੀ ਪੁੱਠੀ ਹੁੰਦੀ ਹੈ ਜਨਾਨੀਆਂ ਦੀ? ਜੇ ਬੰਦਾ ਲੜੀ ਜਾਂਦਾ ਤਾਂ ਵੀ ਮਾੜਾ, ਜੇ ਨਹੀਂ ਲੜਦਾ ਤਾਂ ਵੀ ਮਾੜਾ।
ਬਸ ਬਈ ਬੁੜੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ।
ਕਿ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਵਿਹਲੀਆਂ ਵੀ ਉੱਥੇ ਚੁਗਲੀਆਂ ਤੇ ਇੱਕ ਦੂਜੇ ਦੇ ਲੱਗ ਪੈਂਦੀਆਂ ਭੰਡੀ ਪ੍ਰਚਾਰ ਕਰਨ।
ਬੰਦੇ ਬਈ ਯਾਰ ਤੈਨੂੰ ਪਤਾ ਦਿਨੇ ਕੰਮ ਤੇ ਜਾ ਵੜਦੇ ਆ, ਬੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ।
ਰੋਟੀ ਟੁੱਕ ਪਕਾ ਕੇ ਮੁੜ ਕੇ ਵਿਹਲੀਆਂ।
ਹਾਂ, ਮੁੜ ਕੇ ਵਿਹਲੀਆਂ ਸਾਰੀ ਦਿਹਾੜੀ, ਆਹ ਨੀ ਕੀਤਾ ਤੂੰ, ਉਹ ਨੀ ਕੀਤਾ। ਮੈਂ ਆਥਣੇ ਘਰੇ ਕੰਮ ਤੋਂ ਆਉਣਾ, ਠੀਕ ਆ, ਮੈਨੂੰ ਵਧੀਆ ਬੁਲਾਉਣਾ, ਰੋਟੀ ਟੁੱਕ ਉਹਨੇ ਦੇਣਾ, ਠੀਕ ਆ। ਉਦੋਂ ਬਾਅਦ ਕਹਿੰਦੀ ਆ ਤੂੰ ਐ ਨੀ ਕਰਦਾ ਫਲਾਨਾ। ਮੈਂ ਹੋਰ ਦੱਸ ਕੀ ਕਰਾਂ? ਮੈਂ ਹੁਣ ਚਾਰੇ ਪਾਸੇ ਫਸਿਆ ਪਿਆ।
ਤੇਰਾ ਕਿਤੇ ਐਂ ਤਾਂ ਨਹੀਂ ਵੀ ਕਿਸੇ ਪਾਸੇ ਤੇਰਾ ਹੋਰ ਕੋਈ ਚੱਕਰ ਚੱਲਦਾ ਹੋਵੇ, ਵੀ ਉਹ ਜਾਣ ਕੇ ਬਹਾਨਾ ਬਣਾਉਂਦੀ ਹੋਵੇ ਵੀ ਮੇਰੇ ਨਾਲ ਲੜਦਾ ਨਹੀਂ, ਤੇ ਉਹਨੂੰ ਪਤਾ ਹੋਵੇ ਵੀ ਜੇ ਅੱਜ ਮੈਂ ਇਹੋ ਜਿਹੀ ਗੱਲ ਕਰੂੰਗੀ ਜਾਂ ਹੋਊਗੀ ਵੀ ਸਾਡੀ ਇੱਜ਼ਤ ਨਾ ਖਰਾਬ ਹੋ ਜੇ, ਵੀ ਮੈਂ ਉਹਨੂੰ ਚੁੱਪ ਚਪੀਤੇ ਕੋਈ ਨਾ ਕੋਈ ਇਹੋ ਜਿਹਾ ਇਲਜ਼ਾਮ ਲਾ ਕੇ, ਤੇ ਜਾਂ ਤੈਨੂੰ ਹੋ ਸਕਦਾ ਉਹਦੇ ਤੇਰੇ ਬਾਰੇ ਕਿਸੇ ਗੱਲਬਾਤ ਦਾ ਪਤਾ ਹੋਵੇ ਵੀ ਤੈਨੂੰ ਐ ਹੋਵੇ ਮੈਂ ਯਾਰ ਇੰਨਾ ਪਿਆਰ ਇਹਨੂੰ ਵੀ ਦੇਵਾਂ ਵੀ ਇਹਨੂੰ ਕੋਈ ਸ਼ੱਕ ਨਾ ਹੋਵੇ।
ਨਹੀਂ ਬਈ, ਵਿਆਹ ਤੋਂ ਉਹਨੂੰ ਮੈਂ ਪਹਿਲਾਂ ਹੀ ਸਾਰਾ ਕੁਝ ਦੱਸਤਾ ਹੈਗਾ ਵੀ ਠੀਕ ਆ, ਜੇ ਤੇਰੇ ਦਿਲ 'ਚ ਕੋਈ ਗੱਲ ਹੈਗੀ ਉਹ ਮੈਨੂੰ ਦੱਸ ਦੇ। ਫੋਨ ਮੇਰਾ ਠੀਕ ਆ ਘਰੇ ਬਿਨਾਂ ਲੌਕ ਤੋਂ ਪਿਆ ਰਹਿੰਦਾ, 2-2 ਘੰਟੇ ਉਹ ਚਲਾਈ ਜਾਂਦੀ ਰਹਿੰਦੀ ਆ। ਕਿਸੇ ਬਈ ਹੋਰ ਦਾ ਮੇਰੇ ਫੋਨ ਤੇ ਫੋਨ ਨਹੀਂ ਆਉਂਦਾ।
ਅੱਛਾ, ਜਾਣੀ ਕਿ ਅੱਛਾ, ਜਾਣੀ ਕਿ ਉਹਨੂੰ ਤੂੰ ਪਿਆਰ ਟਾਈਮ ਪੂਰਾ ਦਿੰਦਾ?
ਤਾਂਹੀਓ ਉਹਨੂੰ ਮੇਰੇ ਤੇ ਸ਼ੱਕ ਹੋਇਆ ਪਿਆ ਵੀ ਇਹਦਾ ਬਾਹਰ ਚੱਕਰ ਚੱਲੀ ਜਾਂਦਾ। ਹਾਂ, ਟਾਈਮ ਪੂਰਾ ਦਿੰਦਾ ਬਈ।
ਉਹ ਖੁਸ਼ ਆ?
ਹਾਂ।
ਵੀ ਇਕੱਲਾ ਉਹਨੂੰ ਇਹੀ ਆ ਵੀ ਮੇਰੇ ਨਾਲ ਲੜਦਾ ਨਹੀਂ ਹੈ।
ਹਾਂ, ਲੜਦਾ ਨਹੀਂ।
ਵੀ ਇਹ ਤੁਹਾਡੀ ਮੰਨ ਕੇ ਲਵ ਮੈਰਿਜ ਹੋਈ ਹੈ ਕਿ ਅਰੇਂਜ ਮੈਰਿਜ?
ਲਵ ਮੈਰਿਜ ਬਈ।
ਅੱਛਾ, ਲਵ ਮੈਰਿਜ ਹੋਈ ਹੈ। ਕਿੱਥੇ ਪਿਆਰ ਹੋਇਆ ਸੀ ਤੁਹਾਡੇ ਨਾਲ? ਕਦੋਂ ਤੁਹਾਡੀ ਕਾਲਜ 'ਚ ਗੱਲ ਹੋਈ ਜਾਂ ਸਕੂਲ 'ਚ ਹੋਈ? ਕਿੱਥੋਂ ਦੀ ਆ, ਤੁਹਾਡੇ ਨਾਲ ਦੇ ਪਿੰਡ ਦੀ ਆ ਕਿ ਪਿੰਡ ਦੀ ਦੂਰ ਆ? ਕਦੋਂ ਤੁਹਾਡੀ ਗੱਲਬਾਤ ਸਟਾਰਟ ਹੋਈ, ਤੁਹਾਡਾ ਕਿਵੇਂ ਹੋਇਆ, ਮੈਨੂੰ ਮਾੜੀ ਸਟੋਰੀ ਦੱਸੋ।
ਕਾਲਜ 'ਚ ਗੱਲ ਹੋਈ ਸੀ ਵੀਰੇ।
ਅੱਛਾ।
ਹਾਂ, ਇੱਥੇ ਬਠਿੰਡੇ ਉਦੋਂ ਸੀਗਾ ਵੀਰੇ।
ਹੂੰ ਹੂੰ। ਅੱਛਾ, ਕਾਲਜ 'ਚ ਗੱਲਬਾਤ ਹੋਈ ਤੇ ਜਦੋਂ ਪਹਿਲੇ ਸਾਲ ਤੁਹਾਡੀ ਗੱਲ, ਕਿੰਨਾ ਚਿਰ ਗੱਲਬਾਤ ਹੋਈ ਤੇ ਉਦੋਂ ਬਾਅਦ ਵਿਆਹ?
ਗੱਲਬਾਤ ਬਈ ਚੱਲੀ ਸਾਡੀ 2-2.5 ਸਾਲ। 2-2.5 ਸਾਲਾਂ ਤੋਂ ਇਹਨੂੰ ਮੈਂ ਪੁੱਛਿਆ ਵੀ ਆਪਾਂ ਵਿਆਹ ਕਰਵਾ ਲਈਏ। ਪਹਿਲਾਂ ਨਾ ਇਹਨੇ ਮੈਨੂੰ ਕਹਿੰਦੀ ਵੀ ਸਾਡੇ ਘਰ ਦੇ ਨੀ ਮੰਨਦੇ। ਇਹਦੇ ਫਿਰ ਮੈਂ ਜ਼ੋਰ ਪਾਤਾ, ਇਹ ਮੈਨੂੰ ਕਹਿੰਦੀ ਚੱਲ ਕੋਈ ਨੀ, ਕਹਿੰਦੀ ਆਪਾਂ ਕਰਾ ਲੈਂਦੇ ਆ। ਇਹਨਾਂ ਦੇ ਫਿਰ ਬਾਈ ਮੈਂ ਘਰ ਦੇ ਮਨਾ ਲਏ ਵਿੱਚ ਵਿਚੋਲਾ ਪਾ ਕੇ, ਠੀਕ ਆ। ਉਹ ਕਹਿੰਦੇ ਵੀ ਚੱਲ ਕੋਈ ਨੀ, ਆਪਣਾ ਘਰ ਬਾਰ ਵਧੀਆ ਸੈੱਟ ਆ ਬਾਬੇ ਦੀ ਕਿਰਪਾ ਨਾਲ। ਤੇ ਜਦੋਂ ਵਿਆਹ ਹੋ ਗਿਆ ਤੇ ਹੁਣ 2-2.5 ਸਾਲ ਸਾਡੇ ਵਧੀਆ ਰਿਲੇਸ਼ਨ ਚੱਲੇ ਤੇ ਹੁਣ ਮੇਰੇ ਨਾਲ ਆਹ ਕੁਛ ਕਰਨ ਲੱਗ ਗਈ ਇਹ।
ਅੱਛਾ, ਜਾਣੀ ਕਿ ਜਦੋਂ ਮੰਨ ਕੇ ਚੱਲ ਜਦੋਂ ਤੁਸੀਂ ਕਾਲਜ 'ਚ ਲੱਗੇ ਸੀ, ਕਾਲਜ 'ਚ ਤੁਹਾਡਾ ਪਿਆਰ ਹੋ ਗਿਆ, ਵਿਆਹ ਤੁਹਾਡੇ 2-2.5 ਸਾਲਾਂ ਬਾਅਦ ਤੁਹਾਨੂੰ ਗੱਲਬਾਤ ਹੋਈ, ਤੁਹਾਡੇ ਮੰਨਦੇ ਨਹੀਂ ਸੀ ਘਰ ਦੇ, ਵੀ ਕਿਉਂ ਨਹੀਂ ਸੀ ਮੰਨਦੇ ਕਿ ਇਹ ਵੀ ਵੀ ਅਮੀਰ ਗਰੀਬੀ ਦਾ ਜਾਂ ਕੋਈ ਕਾਸਟ ਦਾ ਰੌਲਾ ਸੀਗਾ?
ਕਾਸਟ ਦਾ ਰੌਲਾ ਹੈਗਾ ਬਾਈ।
ਅੱਛਾ, ਉਸ ਤੋਂ ਬਾਅਦ ਫਿਰ ਕਿਵੇਂ ਮਨਾਏ?
ਉਸ ਤੋਂ ਬਾਅਦ ਉਹ ਕੁੜੀ ਨੇ ਬਾਈ ਆਪਦੇ ਮਾਂ ਪਿਓ ਦੇ ਪ੍ਰੈਸ਼ਰ ਪਾਤਾ ਹੈਗਾ, ਜ਼ੋਰ ਪਾਤਾ ਹੈਗਾ। ਉਹ ਕਹਿੰਦੇ ਵੀ ਵਿਆਹ ਕਰਵਾਉਣਾ ਨਾ, ਕਹਿੰਦੀ ਮੈਂ ਇਸ ਨਾਲ ਹੀ ਕਰਾਉਣਾ, ਨਹੀਂ ਕਹਿੰਦੀ ਕੁਛ ਮੈਂ ਖਾ ਕੇ ਮਰਦੀ ਆ।
ਅੱਛਾ, ਜਾਣੀ ਕਿ ਉਦੋਂ ਤਾਂ ਮਰਦੀ ਸੀ ਖਾ ਕੇ ਕੁਛ ਵੀ ਵਿਆਹ ਕਰਾਉਣਾ।
ਹਾਂ।
ਹੁਣ ਜਦੋਂ ਤੇਰੇ ਸੱਸ ਸਹੁਰਾ ਆਏ ਆ, ਉਹਨਾਂ ਨੇ ਨੀ ਕਿਹਾ ਵੀ ਕੁੜੀਏ ਤੂੰ ਆਹ ਕੀ ਝੱਲ ਖੰਡਾਈ ਜਾਂਦੀ ਹੈ ਵੀ ਕਿੱਥੇ ਤਾਂ ਤੈਨੂੰ ਹੁੰਦਾ ਵੀ?
ਮੈਂ ਉਹਨਾਂ ਨੂੰ ਵੀ ਸੱਦਿਆ ਹੈਗਾ ਬਾਈ, ਉਹਦੇ ਮਾਂ ਪਿਓ ਨੂੰ, ਆਪਦੇ ਸਹੁਰਿਆਂ ਨੂੰ। ਉਹ ਕਹਿੰਦੇ ਵੀ ਯਾਰ ਚਲੋ ਕੋਈ ਨਹੀਂ। ਉਹ ਕੁੜੀ ਨੂੰ ਬਹੁਤ ਸਮਝਾਈ ਜਾਂਦੇ ਵੀ ਐਂ ਨਾ ਕਰ, ਵੀ ਪਹਿਲਾਂ ਨਾ ਹੁਣ ਤੂੰ ਇਹਦੇ ਨਾਲ ਵਿਆਹ ਕਰਵਾ ਲਿਆ, ਹੁਣ ਤੂੰ ਇਹ ਕੁਛ ਕਰਦੀ ਆ। ਉਹ ਕਹਿੰਦੇ ਵੀ ਇੱਥੇ ਰਹਿਣਾ ਪਊਗਾ ਹੁਣ ਤੈਨੂੰ।
ਕੁੜੀ ਤਾਂ ਐ ਮੰਨ ਕੇ ਚੱਲ, ਕੁੜੀ ਤਾਂ ਇਹ ਸੋਚਦੀ ਹੁੰਦੀ ਆ ਵੀ ਮੇਰਾ ਘਰ ਵਾਲਾ ਮੇਰੇ ਨਾਲ ਲੜੇ ਨਾ, ਮੈਨੂੰ ਕੁੱਟੇ ਮਾਰੇ ਨਾ, ਤੇ ਇਹ ਕਹਿੰਦੀ ਆ ਪੁੱਠੇ ਦਿਮਾਗ ਦੀ ਜਨਾਨੀ ਵੀ ਜਿਹੜੀ ਕਹਿੰਦੀ ਆ ਮੇਰੇ ਨਾਲ ਲੜੇ ਵੀ ਮੇਰਾ ਪਿਆਰ ਹੀ ਫੇਰ ਵਧੂਗਾ।
ਹਾਂ ਬਾਈ।
ਉਹ ਐਂ ਤਾਂ ਨਹੀਂ ਭਾਲਦੀ ਜੀ ਵੀ ਮੈਂ ਰੁੱਸਾਂ ਤੇ ਇਹ ਮੈਨੂੰ ਮਨਾਵੇ?
ਹਾਂ।
ਤੇ ਫਿਰ ਉਹਨੂੰ ਕਹ ਤੂੰ ਉਹੀ ਰੁੱਸ ਲਿਆ ਕਰ ਕੋਈ ਮਾੜੀ ਮੋਟੀ ਗੱਲ।
ਇੱਕ ਦੋ ਵਾਰੀ ਮੇਰੇ ਨਾਲ ਹੋਈ ਇਹ ਗੱਲ, ਮੈਂ ਕੰਮ ਤੋਂ ਘਰੇ ਆ ਕੇ ਊਂ ਹੀ ਪੈ ਗਿਆ, ਇਹਨੇ ਮੈਨੂੰ ਬਈ ਰੋਟੀ ਪਾਣੀ ਨਾ ਪੁੱਛਿਆ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਬਿਮਾਰ ਬਮੂਰ ਹੋਊਗੀ। ਇਹਨੂੰ ਮੈਂ ਡਾਕਟਰ ਦੇ ਲੈ ਗਿਆ, ਉੱਥੇ ਕਹਿੰਦੀ ਮੇਰਾ ਤਾਂ ਕਹਿੰਦੀ ਕੋਈ ਦੁਖਦਾ ਹੀ ਨਹੀਂ, ਮੈਂ ਤਾਂ ਕਹਿੰਦੀ ਗੁੱਸੇ ਆ ਤੇਰੇ ਨਾਲ।
ਅੱਛਾ।
ਮੈਂ ਕਿਹਾ ਦੱਸ ਕਿਹੜੀ ਗੱਲ ਤੋਂ ਗੁੱਸੇ ਆ, ਵੀ ਮੈਂ ਤੇਰੀ ਇੱਛਾ ਨਹੀਂ ਪੂਰੀ ਕਰਦਾ ਕਿ
ਕਿ ਤੈਨੂੰ ਮਨਾਉਣੀ ਨਹੀਂ ਆਉਂਦੀ ਤਾਂ ਕਰਕੇ?
ਨਾ ਬਈ, ਮਨਾ ਵੀ ਲਈਦੀ ਐਂ ਤਾਂ।
ਤੇ ਗੱਲ ਕੀ ਹੈ ਯਾਰ?
ਬਸ ਬਈ ਯਾਰ ਕੁੜੀ ਉਹੋ ਜਿਹੀ ਆ, ਉਹ ਲੋਕਾਂ ਮਗਰ ਲੱਗੀ ਫਿਰਦੀ ਆ।
ਤਲਾਕ ਲੈਣ ਨੂੰ ਫਿਰਦੀ?
ਹਾਂ, ਤਲਾਕ ਲੈਣ ਨੂੰ ਫਿਰਦੀ ਆ। ਹੁਣ ਮੈਨੂੰ ਡਰ ਲੱਗਿਆ ਪਿਆ ਵੀ ਭਾਵੇਂ ਮੇਰਾ ਘਰ ਨਾ ਪੱਟਿਆ ਜਾਵੇ।
ਹੁਣ ਤੂੰ ਉਹਨੂੰ ਤੂੰ ਬਹਿ ਕੇ ਸਮਝਾਈ ਨਹੀਂ ਗੱਲਬਾਤ ਉਹਨੂੰ?
ਸਮਝਾਈ ਆ, ਬਹੁਤ ਸਮਝਾਉਣਾ ਬਾਈ, 2 ਦਿਨ ਹੋ ਗਏ ਅੱਜ।
ਕਹਿੰਦਾ ਝੱਲ ਨਾ ਖੰਡਾ ਹਨਾ, ਵੀ ਕਹਿੰਦਾ ਜਿਵੇਂ ਉਹਨੇ ਕਿਹਾ ਸੀ ਰੁੱਸੀ ਨੂੰ ਮਨਾਉਣ ਦਾ ਤੂੰ ਸਿੱਖ ਲੈ ਚੱਜ ਵੇ, ਤੂੰ ਰੁੱਸੀ ਨੂੰ ਮਨਾਉਣ ਦਾ ਚੱਜ ਸਿੱਖ ਲੈ, ਕੀ ਪਤਾ ਹੋ ਸਕਦਾ ਵੀ ਤੇਰਾ ਘਰ ਵਸ ਜੇ ਕਿਤੇ, ਦੋ ਚਾਰ ਚਪੇੜੇ ਇੱਕ ਦਿਨ ਸੱਟ ਦੇ ਤੇ ਹੋ ਸਕਦਾ ਵੀ ਉਹਨੂੰ ਐ ਹੋ ਜੇ ਵੀ ਹੁਣ ਇਹ ਮੈਨੂੰ ਪਿਆਰ ਕਰਦਾ ਹਨਾ, ਕਿਉਂਕਿ ਤੂੰ ਉਹਦੇ ਨਾਲ ਲੜੇਗਾ, ਉਹ ਰੁੱਸੂਗੀ, ਫਿਰ ਤੂੰ ਉਹਨੂੰ ਹੌਲੀ ਹੌਲੀ ਮਨਾਏਗਾ। ਇੱਥੋਂ ਇਹ ਜਨਾਨੀ ਥੋੜਾ ਬਹੁਤਾ ਹੁੰਦਾ ਨਖਰਾ ਹੁੰਦਾ ਵੀ ਉਹਨਾਂ ਨੂੰ ਐ ਹੁੰਦਾ ਵੀ ਸਾਡੇ ਵਿੱਚ ਵੀ ਅੰਡਰਸਟੈਂਡਿੰਗ ਵੀ ਹੋਵੇ, ਸਾਡੇ 'ਚ ਮੋਹ ਪਿਆਰ ਵੀ ਹੋਵੇ, ਸਾਡੇ 'ਚ ਲੜਾਈ ਵੀ ਹੋਵੇ, ਅਸੀਂ ਰੁੱਸੇ 'ਚ ਵੀ ਇੱਕ ਜ਼ਿੰਦਗੀ ਜਿਹੜੀ ਹੁੰਦੀ ਹੈ ਨਾ ਉਹ ਰਸ ਭਰੀ ਜਿਹੀ ਹੋ ਜਾਂਦੀ ਆ। ਜੇ ਹੁਣ ਇੱਕ ਘਰੇ ਲੜਾਈ ਰਹਿਣ ਲੱਗ ਗਈ ਨਾ, ਉੱਥੇ ਐਂ ਜਿਹਾ ਹੁੰਦਾ ਯਾਰ ਵੀ ਸਾਡੇ ਤਾਂ ਘਰੇ ਲੜਾਈ ਆ, ਪਿਆਰ ਹੈ ਹੀ ਨਹੀਂ।
ਹਾਂ ਹਾਂ।
ਜੇ ਹੁਣ ਤੂੰ ਬਾਹਲਾ ਪਿਆਰ ਕਰੀ ਜਾਏਂਗਾ, ਜਿਵੇਂ ਹੁਣ ਆਪਾਂ ਮਿੱਠਾ ਹੀ ਖਾਈ ਜਾਂਦੇ, ਮਿੱਠਾ ਖਾਈ ਜਾਂਦੇ।
ਸਾਡੇ ਕਿਹੜਾ ਬਾਈ ਯਾਰ ਟੱਬਰ ਵਾਲਾ ਘਰੇ, ਮੈਂ ਤੇ ਇੱਕ ਮੇਰੀ ਮਾਤਾ ਤੇ ਇੱਕ ਬਸ ਇਹ ਵੀ।
ਨਹੀਂ, ਜਿਵੇਂ ਹੁਣ ਆਪਾਂ ਗੱਲ ਕਰਦੇ ਨਾ, ਚੱਲ ਪਰਿਵਾਰ ਤੁਹਾਡਾ ਛੋਟਾ ਮੰਨਦਾ, ਜਿਵੇਂ ਹੁਣ ਅਗਲਾ ਕਹਿੰਦਾ ਯਾਰ ਮਿੱਠਾ ਖਾਈਏ, ਮਿੱਠਾ ਖਾਈਏ, ਮਿੱਠਾ ਖਾਈਏ, ਉਹ ਕਰਾਰਾ ਖਾਣ ਨੂੰ ਕਿਤੇ ਜੀ ਕਰਨ ਲੱਗ ਜਾਂਦਾ ਨਾ, ਕਿਉਂਕਿ ਸ਼ੂਗਰ ਹੋ ਜਾਂਦੀ ਵੱਧ ਬੰਦੇ ਦੀ।
ਹਾਂ ਹਾਂ। ਆਹੋ। ਹਾਂ ਹਾਂ ਕਰਦਾ। ਹਾਂ, ਸ਼ੂਗਰ ਹੋ ਜਾਂਦੀ।
ਤੇ ਜੇ ਬੰਦਾ ਕਰਾਰਾ ਹੀ ਖਾਈ ਗਿਆ, ਉਹਨੂੰ ਐ ਹੁੰਦਾ ਯਾਰ ਉੱਤੋਂ ਦੀ ਥੋੜਾ ਜਿਹਾ ਮਿੱਠਾ ਖਾ ਲਈਏ। ਉਹ ਇਹ ਚੀਜ਼ ਭਾਲਦੀ ਹੈ ਵੀ ਮੇਰੀ ਨੋਕ ਝੋਕ ਘਰੇ ਹੁੰਦੀ ਰਵੇ, ਸਾਨੂੰ ਪਤਾ ਹੋਵੇ ਅਸੀਂ ਘਰੇ ਵੱਸਦੇ ਹਾਂ। ਹੁਣ ਚੁੱਪ ਚਪੀਤਾ ਤੂੰ ਆਉਣਾ, ਮੋਹ ਪਿਆਰ ਕਰਦਾ ਪੈ ਜਾਂਦਾ ਵੀ ਉਹ ਪੈਂਦੀ ਹੈ।
ਹਾਂ। ਮੈਂ ਤਾਂ ਬਸ ਬਾਈ ਦੇਖਦਾ, ਜੇ ਤਾਂ ਹੁਣ ਆਈ ਕਹਾਣੀ ਹਿਸਾਬ ਚ ਠੀਕ ਆ, ਨਹੀਂ ਫਿਰ ਦੇਖਾਂਗੇ ਕੀ ਬਣਦਾ।
ਨਹੀਂ ਵੀ ਚੱਕ ਲਾ ਡਾਂਗ, ਵੇਖੀ ਜਾਊ 4 ਮਾਰਚ ਤੇਰਾ ਨਾ।
ਐਂ ਕਰਨਾ ਪਊ ਫਿਰ ਬਾਈ ਯਾਰ, ਹੋਰ ਤਾਂ ਫਿਰ ਹੁਣ ਕੋਈ ਰਾਹ ਹੀ ਨਹੀਂ।
ਹਾਂ, ਪਰ ਇਹੀ ਕੁਛ ਘਰ ਵਸਾਉਣਾ ਤਾਂ ਇਹੀ ਕੰਮ ਹੋਣਾ ਵੀ ਉਹ ਭਾਲਦੀ ਹੈ ਲੜਾਈ ਹੋਵੇ, ਮੈਂ ਰੁੱਸਾਂ ਤੇ ਇਹ ਮੈਨੂੰ ਮਨਾਵੇ।
ਹਾਂ, ਇਹੀ ਕੁਛ ਕਰਨਾ ਪਊ। ਹਾਂ ਹਾਂ। ਹਾਂ।
ਤੇ ਜਿਹੜੇ ਨਾ ਹੁਣ ਕੁੜੀਆਂ ਪਿੱਛੇ ਲੱਗਦੀਆਂ ਵੀ ਆਹ ਜਨਾਨੀਆਂ ਦੇ ਬੁੜੀਆਂ ਦੇ ਹਨਾ, ਵੀ ਇਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ ਵੀ ਯਾਰ ਕਿਸੇ ਦਾ ਘਰ ਨਾ ਪੱਟਣ, ਵੀ ਕਿਸੇ ਦੀ ਬਸ ਦੀ ਗੱਲ
ਇਹ ਬੁੜੀਆਂ ਨੂੰ ਬਾਈ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਦਾ ਘਰ ਵੱਸਦਾ ਠੀਕ ਆ, ਵਸਿਆ ਰਵੇ, ਵੀ ਤੁਸੀਂ ਐਵੇਂ ਕਿਉਂ ਨਾਲੇ ਆਪਦਾ ਘਰ ਖਰਾਬ ਕਰਦੀਆਂ ਨਾਲੇ ਦੂਜੇ ਦਾ।
ਜਦੋਂ ਫਿਰ ਪੰਚਾਇਤ 'ਚ ਗੱਲਬਾਤ ਹੋਈ ਤੁਹਾਡੀ, ਫਿਰ ਹੱਸੇ ਨਹੀਂ ਪੰਚਾਇਤ ਵਾਲੇ?
ਹੱਸੇ ਹੈਗੇ ਬਾਈ।
ਕੀ ਆਂਦੇ?
ਪੰਚਾਇਤ ਵਾਲੇ ਕਹਿੰਦੇ ਵੀ ਇੱਕ ਪਾਸੇ ਨਾਲ ਤੂੰ ਕਹਿਣੀ ਆ ਵੀ ਇਹ ਮੈਨੂੰ ਪਿਆਰ ਕਰਦਾ, ਮੇਰੇ ਨਾਲ ਲੜਦਾ ਨਹੀਂ, ਇੱਕ ਪਾਸੇ ਭਾਲਦੇ ਕਹਿੰਦੇ ਤੂੰ ਮੇਰੇ ਨਾਲ ਲੜਾਈ ਕਰੇ।
ਅੱਛਾ।
ਹਾਂ, ਇਹ ਗੱਲ ਆਖੀ ਆ ਪੰਚਾਇਤ ਵਾਲਿਆਂ ਨੇ।
ਪੰਚਾਇਤ ਵਾਲਿਆਂ ਨੇ ਜਾਣੀ ਕਿ ਉਹ ਕਹਿੰਦਾ ਵੀ ਇੱਕ ਪਾਸੇ ਤਾਂ ਤੂੰ ਕਹਿੰਦੀ ਮੈਨੂੰ ਪਿਆਰ ਨਹੀਂ ਕਰਦਾ, ਇੱਕ ਪਾਸੇ ਲੜਾਈ ਵੀ, ਜਾਣੀ ਕਿ ਉਹਨਾਂ ਨੇ ਜਨਾਨੀ ਦੀ ਮੱਤ ਵੇਖ ਲਈ ਵੀ ਕਿੰਨੀ ਕਾ ਵੀ ਇਹ ਚੀਜ਼ਾਂ ਹੋਈ ਜਾਂਦੀਆਂ। ਹੁਣ ਇੱਕ ਜਿਹੜੇ ਕੁੜੀਆਂ ਵਿਆਹ ਕਰਾਉਂਦੀਆਂ, ਉਹਨਾਂ ਨੂੰ ਕੀ ਕੀ ਚੀਜ਼ਾਂ ਸੋਚਣੀਆਂ ਚਾਹੀਦੀਆਂ? ਜਿਹੜੇ ਤਾਂ ਹੁਣ ਮੰਨ ਕੇ ਚੱਲ ਕਈ ਬੰਦੇ ਹੁਣ ਨਸ਼ਾ ਪੱਤਾ ਕਰਦੇ ਆ, ਉੱਥੇ ਵੀ ਪਹਿਲਾਂ ਤਾਂ ਮੰਨ ਲਾ ਪਿਆਰ ਦੀ ਹਵਸ ਲਾ ਲਾ ਜਾਂ ਅੰਨਾ ਹੋ ਕੇ ਉਹ ਵਿਆਹ ਕਰਾ ਲੈਂਦਾ, 6 ਮਹੀਨਿਆਂ ਬਾਅਦ ਉਹਨਾਂ ਦਾ ਤਲਾਕ ਤੱਕ।
ਬਾਈ ਯਾਰ ਜਿਹੜੀ ਕੁੜੀ, ਠੀਕ ਹੈ, ਧੱਕੇ ਨਾਲ ਵਿਆਹ ਕਰਾਉਂਦੀ ਆਪਦੇ ਮਾਂ ਪਿਓ ਤੋਂ ਉੱਤੇ, ਠੀਕ ਆ, ਉਹਦੀ ਜ਼ਿੰਦਗੀ 'ਚ ਨਾ ਹੈਗਾ ਧੱਕੇ ਹੀ ਬਾਈ। ਠੀਕ ਹੈ, ਜਿਹੜੀ ਆਪਦੀ ਸਹਿਮਤੀ ਨਾਲ ਕਰਾਉਂਦੀ ਆ ਮਾਂ ਪਿਓ ਨਾਲ, ਅੱਜ ਮੇਰੇ ਨਾਲ ਕਰਵਾ ਇਹ ਕੁੜੀ ਨੇ, ਠੀਕ ਆ, ਇਹ ਹੈਗੀ ਆ ਸਹੀ। ਗਾਂਹ ਅਗਲਾ ਨਸ਼ੇੜੀ ਟੱਕਰ ਜਾਂਦਾ, ਉਹ ਮੁੜ ਕੇ 2 ਮਹੀਨੇ ਟੀਕੇ ਲਾਉਣ ਲੱਗ ਜਾਂਦਾ, ਉਹ ਆਪ ਭਾਵੇਂ ਦਰ ਮਰ ਜਾਂਦਾ, ਗਾਂਹ ਮੁੜ ਕੇ ਕੁੜੀ ਦੀ ਖਰਾਬ ਹੁੰਦੀ ਆ ਜ਼ਿੰਦਗੀ। ਠੀਕ ਆ, ਸਮਝ ਗਏ ਗੱਲ?
ਠੀਕ ਹੈ ਬਾਈ।
ਠੀਕ।
ਧੰਨਵਾਦ।
ਧੰਨਵਾਦ।
ਜਿਹੜਾ ਬਾਈ ਦਾ ਕਹਿੰਦੇ ਵਿਆਹ ਹੋਇਆ, ਵਿਆਹ ਹੋਏ ਨੂੰ 3 ਸਾਲ ਹੋਏ ਸੀਗੇ ਤੇ ਬਈ ਇਹ ਲਵ ਮੈਰਿਜ ਸੀਗੀ। ਕਹਿੰਦਾ ਸਾਡੀ ਕਾਲਜ 'ਚ ਗੱਲਬਾਤ ਹੋਈ, ਕਾਲਜ ਤੋਂ ਬਾਅਦ ਸਾਡਾ ਪਿਆਰ ਇਹ ਜਿਹਾ ਇੰਨਾ ਕੁ ਵੱਧ ਗਿਆ ਵੀ ਇਹ ਕਹਿੰਦਾ ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਕਈ ਹੁੰਦੇ ਆ ਮੁੰਡੇ ਬਾਈ ਯੂਜ਼ ਕਰਕੇ ਛੱਡ ਜਾਂਦੇ ਆ, ਪਰ ਕਈ ਨਿਭਾਉਣ ਵਾਲੇ ਵੀ ਹੁੰਦੇ ਆ, ਅੱਜ ਵੀ ਹੈਗੇ ਆ ਜਿਹੜੇ ਨਿਭਾਉਣ ਵਾਲੇ ਆ। ਇਹ ਕਹਿੰਦਾ ਬਾਈ ਮੇਰਾ ਸਾਰਾ ਕੁਝ ਵਧੀਆ ਚੱਲੀ ਜਾਂਦਾ ਸੀ, ਪਿਆਰ ਵੀ ਸੀ, ਮੁਹੱਬਤ ਸੀ, ਪਰ ਉਸ ਤੋਂ ਬਾਅਦ ਕੀ ਹੋਇਆ? ਕਹਿੰਦਾ ਮੇਰੀ ਜਨਾਨੀ ਮੈਨੂੰ ਕਹਿੰਦੀ ਆ ਵੀ ਤੂੰ ਮੈਨੂੰ ਤਲਾਕ ਦੇ। ਕਹਿੰਦਾ ਬਈ ਮੈਂ ਹੈਰਾਨ ਆ ਵੀ ਯਾਰ ਮੈਂ ਇਹਨੂੰ ਕਦੇ ਕੁਝ ਕਿਹਾ ਨਹੀਂ, ਮੈਂ ਇਹਦੇ ਕੁੱਟਿਆ ਮਾਰਿਆ ਨਹੀਂ, ਮੈਂ ਇਹਨੂੰ ਕੁਝ ਬੋਲਿਆ ਨਹੀਂ। ਜਿਹੜੀ ਚੀਜ਼ ਮੰਗਦੀ ਆ, ਕਿਤੇ ਇਹਨੇ ਸੂਟ ਮੰਗ ਲਿਆ, ਕਿਤੇ ਇਹਨੇ ਕੱਪੜੇ ਮੰਗਦੀ ਆ, ਜਾਂ ਇਹ ਮੇਕਅਪ ਦਾ ਸਮਾਨ ਮੰਗਦੀ ਆ, ਜਾਂ ਕੋਈ ਖਾਣ ਪਾਣ ਨੂੰ ਰਾਤ ਨੂੰ ਚੀਜ਼ ਮੰਗਦੀ ਆ, ਮੈਨੂੰ ਲਿਆ ਕੇ ਦਿੰਦਾ। ਪਰ ਵੀ ਇਹੋ ਜਿਹੀ ਕੀ ਗੱਲਬਾਤ ਹੋਈ ਵੀ ਜਿਹੜਾ ਇਹ ਮੈਨੂੰ ਐਂ ਆਂਦੀ ਆ? ਪਰ ਇਹ ਕਹਿੰਦਾ ਜਦੋਂ ਬਈ ਗੱਲਬਾਤ ਹੋਈ, ਸਾਡਾ ਰੌਲਾ ਜ਼ਿਆਦਾ ਵੱਧ ਗਿਆ, ਪਰ ਉਦੋਂ ਬਾਅਦ ਗੱਲਬਾਤ ਕੀ ਪਹੁੰਚੀ, ਕਹਿੰਦੀ ਜੀ ਅਖੇ ਤੂੰ ਮੇਰੇ ਨਾਲ ਲੜਦਾ ਨਹੀਂ, ਵੀ ਤੂੰ ਮੇਰੇ ਨਾਲ ਲੜਾਈ ਕਰਿਆ ਕਰ, ਕਿਉਂਕਿ ਜ਼ਿੰਦਗੀ ਸਾਡੀ ਫਿੱਕੀ ਫਿੱਕੀ ਹੋਈ ਪਈ ਆ। ਪਿਆਰ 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 ਸਾਰੀ ਦਿਹਾੜੀ, ਇਹ ਚੀਜ਼ਾਂ ਨਹੀਂ ਚੰਗੀਆਂ ਮੈਨੂੰ ਲੱਗਦੀਆਂ ਵੀ ਕਿਤੇ ਮੈਂ ਤੇਰੇ ਨਾਲ ਲੜਾਂ, ਕਿਤੇ ਤੂੰ ਮੇਰੇ ਨਾਲ ਲੜੇ, ਮੈਂ ਰੁੱਸਾਂ, ਤੂੰ ਮੈਨੂੰ ਮਨਾਵੇਂ, ਵੀ ਇਹ ਜ਼ਿੰਦਗੀ ਦਾ ਮੈਨੂੰ ਰਸ ਚਾਹੀਦਾ। ਵੀ ਉਹ ਭਾਲਦੀ ਆ ਰੋਮਾਂਸ। ਤੇ ਇਹ ਬੰਦਾ ਕਹਿੰਦਾ ਯਾਰ ਵੀ ਕੰਮ ਤੋਂ ਹੁੰਦੇ ਆ ਥੱਕੇ ਹੰਬੇ ਹੁੰਦੇ ਆ, ਕਿੰਨਾ ਕੁ ਰੋਮਾਂਸ ਕਰੀ ਅੱਗੇ ਵੀ ਬੰਦੇ ਦਾ ਮਨ ਆ ਇੱਕ ਘਰੇ ਵੀ ਆਪਾਂ ਜਿਵੇਂ ਕਹਿੰਦੇ ਨੇ ਮਿੱਠਾ ਖਾਈ ਜਾ ਖਾਈ ਜਾ, ਉਹ ਕਰਾਰਾ ਖਾਣ ਨੂੰ ਜੀ ਕਰਨ ਲੱਗ ਜਾਂਦਾ ਜਾਂ ਕਰਾਰਾ ਖਾ ਕੇ ਤੋਂ ਮਿੱਠਾ ਖਾਣ ਨੂੰ ਜੀ ਕਰਦਾ। ਉਹ ਜਨਾਨੀ ਉਹ ਭਾਲਦੀ ਹੈ ਮੇਰੇ ਨਾਲ ਵੀ ਇੱਕ ਜ਼ਿੰਦਗੀ ਦੀ ਰੋਮਾਂਟਿਕ ਚੀਜ਼ਾਂ ਹੋਣ ਤੇ ਵੀ ਮੈਂ ਆਪਦੀ ਜ਼ਿੰਦਗੀ ਨੂੰ ਰਸ ਭਰੀ ਬਣਾਵਾਂ। ਪਰ ਇਹ ਬੰਦਾ ਕਹਿੰਦਾ ਵੀ ਮੈਂ ਰਸ ਕਿੰਨਾ ਕੁ ਭਰਾਂ, ਵੀ ਇੰਨਾ ਕੁ ਪਿਆਰ ਕਰਦਾ ਨੂੰ ਮੈਂ ਵੀ ਮੈਂ ਇਹਦੇ ਨਾਲ ਲੜ ਹੀ ਨਹੀਂ ਸਕਦਾ। ਉਹ ਕਹਿੰਦੀ ਹੈ ਮੇਰੇ ਨਾਲ ਲੜੇ। ਹੁਣ ਉਹ ਬਾਈ ਕਹਿੰਦਾ ਵੀ ਮੈਨੂੰ ਆਪਦਾ ਘਰ ਬਚਾਉਣ ਦੀ ਖਾਤਰ ਵੀ ਹੋ ਸਕਦਾ ਮੈਨੂੰ ਡਾਂਗ ਚੱਕਣੀ ਪੈ ਜੇ, ਤੇ ਵੀ ਮੈਂ ਚੱਕ ਕੇ ਹੁਣ ਚਾਰ ਸੱਟੂੰਗਾ ਉਹਦੇ, ਵੀ ਚਲ ਚਾਰ ਚਪੇੜੇ ਮਾਰੂੰ, ਰੁੱਸੂੰਗਾ, ਮਨਾਊਂਗਾ, ਨਾਲੇ ਆਪ ਰੁੱਸੂੰਗਾ, ਹਨਾ। ਤੇ ਉਹ ਗੱਲ ਹੁਣ ਇਹਦੀ ਬੰਦੇ ਦੀ ਹੋਈ ਆ, ਪਰ ਕੁੜੀਆਂ ਦੀ ਪਤਾ ਨਹੀਂ ਵੀ ਮੱਤ ਨੂੰ ਲਾ ਲਓ ਜਾਂ ਕੋਈ ਚੀਜ਼ਾਂ ਕਿਵੇਂ ਵੀ ਲਾ ਲਓ, ਕਈ ਵਾਰੀ ਇੱਕ ਕੁੜੀ ਸੋਚਦੀ ਹੈ ਮੇਰੇ ਨਾਲ ਘਰ ਵਾਲਾ ਮੇਰੇ ਨਾਲ ਲੜੀ ਜਾਂਦਾ ਲੜੀ ਜਾਂਦਾ, ਜਾਂ ਕੁੜੀ ਬੋਲਦੀ ਆ ਵੀ ਮੇਰਾ ਨਾਲ ਲੜਦਾ ਨਹੀਂ। ਇਹ ਹੁਣ ਇੱਕ ਵੱਖਰਾ ਹੀ ਮੈਟਰ ਆ ਗਿਆ ਵੀ ਮੈਨੂੰ ਪਿਆਰ ਜ਼ਿਆਦਾ ਕਰਤਾ ਕਰਕੇ ਮੈਂ ਤਲਾਕ ਲੈਣਾ, ਵੀ ਮੇਰੇ ਨਾਲ ਲੜਦਾ ਨਹੀਂ।
ਕਿਉਂਕਿ ਹੁੰਦਾ ਬਈ ਯਾਰ ਵੀ ਜੇ ਲੜਾਈ ਝਗੜਾ ਨਹੀਂ ਤਾਂ ਉੱਥੇ ਕੁੜੀਆਂ ਨੂੰ ਐ ਹੁੰਦਾ ਵੀ ਸਾਨੂੰ ਪਿਆਰ ਨਹੀਂ ਕਰਦੇ। ਇੱਕ ਬਹਿ ਕੇ ਨਾ ਜਿਵੇਂ ਬੁੜੀਆਂ ਇਕੱਠੀਆਂ ਹੋ ਕੇ ਜਦੋਂ ਬਹਿ ਗਈਆਂ, ਸਮਝ ਲਓ ਚੁਗਲੀ ਦਾ ਘਰ ਬਣ ਗਿਆ, ਉਹ ਕਿਸੇ ਨਾ ਕਿਸੇ ਦਾ ਤਾਂ ਘਰ ਖਰਾਬ ਕਰਨਗੀਆਂ ਹੀ, ਭਲਾ ਉਹ ਸੱਸਾਂ ਹੋਣ ਤੇ ਭਲਾ ਹੋਣ ਉਹ ਨੂੰਹਾਂ। ਕਿਉਂਕਿ ਬਈ ਉਹ ਜਦੋਂ ਇੱਕ ਦੂਜੇ ਨੂੰ ਚੱਕ ਦੇਣ ਲੱਗਣਾ, ਚੱਕ ਸ਼ੱਕ ਤੇ ਚੁਗਲੀ ਕਹਿੰਦੇ ਹੁੰਦੇ ਆ, ਇਹ ਨਾ ਘਰ ਪੱਟ ਦਿੰਦੀ ਆ। ਕਿਉਂ ਪੱਟਦੀ ਆ? ਜਿਹੜੀ ਚੁਗਲੀ ਹੁੰਦੀ ਆ, ਉਹ ਜਦੋਂ ਹਮੇਸ਼ਾ ਚੁਗਲੀ ਕਰੀ ਜਾਵਾਂਗੇ, ਕਰੀ ਜਾਵਾਂਗੇ, ਤੇ ਉੱਥੇ ਬੰਦੇ ਦੇ ਦਿਮਾਗ ਦੇ ਵਿੱਚ ਉਹ ਚੀਜ਼ ਭਰ ਜਾਂਦੀ ਆ। ਤੇ ਸ਼ੱਕ ਆ, ਜਦੋਂ ਇੱਕ ਬੰਦੇ ਨੂੰ ਤੂੰ ਕਹਿ ਤਾ ਵੀ ਆ ਤੇਰਾ ਘਰ ਵਾਲਾ ਆਇਆ ਜਾਂ ਤੇਰੀ ਘਰ ਵਾਲੀ ਆਇਆ, ਉਹ ਬੰਦੇ ਦੇ ਦਿਮਾਗ 'ਚ ਆਟੋਮੈਟਿਕ ਸ਼ੱਕ ਵੜ ਜਾਂਦੀ ਆ। ਤੇ ਚੱਕ ਜਦੋਂ ਆਪਾਂ ਕਿਸੇ ਨੂੰ ਬਈ ਚੱਕ ਦੇਈ ਜਾਂਦੇ, ਦੇਈ ਜਾਂਦੇ ਆ ਵੀ ਤੂੰ ਚੱਕ ਦੇ ਕੰਮ ਨੂੰ, ਤੂੰ ਆਹ ਕਰ ਦੇ, ਤੂੰ ਉਹ ਕਰ ਦੇ, ਤੇ ਉੱਥੇ ਬੰਦੇ ਦਾ ਘਰ ਖਰਾਬ ਕਰਦੀ ਆ। ਇਹ ਤਿੰਨਾਂ ਚੀਜ਼ਾਂ ਤੋਂ ਜਿਹੜਾ ਬੰਦਾ ਬਚ ਗਿਆ, ਉਹਦੀ ਬਈ ਜ਼ਿੰਦਗੀ ਸਵਰਗ ਬਣ ਜਾਂਦੀ ਆ, ਉਹਦੀ ਜ਼ਿੰਦਗੀ ਵਧੀਆ ਰਹੂਗੀ, ਉਦੋਂ ਨਾਲੋਂ ਕੁਝ ਨਹੀਂ ਹੁੰਦਾ। ਪਰ ਜਿਹੜੀ ਇਹ ਚੀਜ਼ ਆ, ਇਹ ਬੰਦੇ ਨੂੰ ਐਂ ਹੁੰਦਾ ਹੁੰਦਾ ਵੀ ਯਾਰ ਇਹ ਐਂ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਹੁੰਦਾ ਕੁਝ ਵੀ ਨਹੀਂ। ਪਿਆਰ ਹੋ ਜਾਂਦਾ, ਰੋਮਾਂਸ ਹੁੰਦਾ, ਸਭ ਕੁਝ ਹੁੰਦਾ, ਪਰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਕੁੜੀਆਂ ਨੂੰ ਵੀ ਚਾਹੀਦਾ ਵੀ ਜੇ ਤੁਹਾਡਾ ਮਾਂ ਪਿਓ ਆ, ਤੁਹਾਡੇ ਨਾਲ ਪਿਆਰ ਕਰਦਾ, ਤੁਹਾਨੂੰ ਸਮਝਾਉਂਦਾ, ਉਹ ਤੁਹਾਡੇ ਚੰਗੇ ਲਈ ਹੁੰਦਾ, ਤੁਸੀਂ ਉਹ ਚੀਜ਼ਾਂ ਜ਼ਰੂਰ ਸੋਚਿਆ ਕਰੋ। ਜਿਹੜੀ ਤੁਸੀਂ ਆਪਦੀ ਮਰਜ਼ੀ ਨਾਲ ਇਹ ਕੰਮ ਕਰਦੀਆਂ, ਇਹ ਚੀਜ਼ਾਂ ਤੁਹਾਡੇ ਲਈ ਨਹੀਂ ਚੰਗੀਆਂ। ਤੁਸੀਂ ਇੱਕ ਚੀਜ਼ ਨੂੰ ਜ਼ਰੂਰ ਰੱਖਿਆ ਕਰੋ। ਸਾਡੀ ਵੀਡੀਓ ਇੱਕ ਸਿੱਖ ਵਾਲੀ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਧੰਨਵਾਦ।